ਨਾਮ ਤੇ ਬਾਣੀ 'ਚ ਕੀ ਫਰਕ ਹੈ? ਹੁਣ ਕਈ ਸੱਜਣ ਜਿਹੜੇ ਨੇ ਉਹ ਕਹਿੰਦੇ ਨੇ ਬਾਣੀ ਪੜ੍ਹਨ ਦਾ ਕੋਈ ਫਾਇਦਾ ਨਹੀਂ, ਸਿਰਫ ਵਾਹਿਗੁਰੂ ਜਪੋ। ਜਿਹੜੇ ਸੱਜਣ ਬਾਣੀ ਪੜ੍ਹਦੇ ਆ ਉਹ ਉਹ ਇਹ ਕਹਿਣ ਲੱਗ ਪੈਂਦੇ ਆ, ਨਹੀਂ ਜੀ, ਇਹ ਵਾਹਿਗੁਰੂ ਸ਼ਬਦ ਦਾ ਕੋਈ ਫਾਇਦਾ ਨਹੀਂ, ਤੋਤਾ ਰਟਨੇ। ਇੱਕ ਮਹਿਕਮਾ ਹੋਰ, ਉਹ ਦੋਵੇਂ ਖੰਡਨ ਕਰੀ ਜਾਂਦਾ। ਉਹ ਕਹਿੰਦਾ ਦੋਵਾਂ ਦਾ ਕੋਈ ਨਹੀਂ ਫਾਇਦਾ। ਇਸ ਤਰ੍ਹਾਂ ਹੀ ਹੈ ਨਾ ਜੀ। ਮੈਂ ਇੱਕ ਬੇਨਤੀ ਕਰਾਂਗਾ, ਇਹ ਇਹ ਜਿਹੜੀ ਬਾਣੀ ਹੈ, ਹੁਣੇ ਭਾਈ ਸਾਹਿਬ ਕਹੇ ਬਾਣੀ ਨਾਲ ਪਿਆਰ ਬਣ ਜਾਏ। ਅਸਲ 'ਚ ਗੁਰੂ ਗੋਬਿੰਦ ਸਿੰਘ ਜੀ ਨੇ ਗੱਲ ਡੱਲੇ ਨੂੰ ਕਹੀ। ਉਹਨੇ ਪੁੱਛਿਆ, ਜੀ ਮਹਾਰਾਜ, ਬਾਣੀ ਤੇ ਨਾਮ 'ਚ ਕੀ ਫਰਕ? ਪ੍ਰੋਫੈਸਰ ਪੂਰਨ ਸਿੰਘ ਦਾ ਇਹ ਲੇਖ ਹੈ ਬੜੇ ਕਮਾਲ ਦਾ। ਕਹਿਣ ਲੱਗਾ, ਮਹਾਰਾਜ, ਅਸੀਂ ਤੇ ਸਿਰੇ ਜਾਂਗਲੀ ਜਿਹੇ ਬੰਦੇ ਆ, ਸਾਨੂੰ ਸਿੱਧਾ ਸਮਝਾਓ, ਤੁਹਾਡੇ ਸਿੱਖ ਸਵੇਰੇ ਨਾਮ ਵੀ ਜਪਦੇ ਆ, ਉਸ ਤੋਂ ਬਾਅਦ ਕੁਝ ਬਾਣੀ ਵੀ ਗਾਉਂਦੇ ਆ, ਇਹ ਦੋਨਾਂ 'ਚ ਕੀ ਫਰਕ? ਮਹਾਰਾਜ ਜੀ ਨੇ ਕਿਹਾ, ਫਰਕ ਕੋਈ ਨਹੀਂ, ਗੁਰਬਾਣੀ ਪਰਮੇਸ਼ਵਰ ਦਾ ਤੀਰ ਹੈ। ਜਦੋਂ ਸ਼ਬਦ ਅੰਦਰ ਨੂੰ ਵਿੰਨ੍ਹ ਜਾਂਦਾ ਹੈ, ਉਸ ਵਿੱਝੇ ਵਿੱਚੋਂ ਜਦੋਂ ਨਾਮ ਚੱਲ ਪੈਂਦਾ ਤੇ ਆਤਮਾ ਪਰਮਾਤਮਾ ਨਾਲ ਜੁੜ ਜਾਂਦਾ ਹੈ। ਫਿਰ ਬੇਨਤੀ, ਇਹ ਬਾਣੀ ਅੱਖਰ ਨਹੀਂ। ਆਪ ਕਹੋਗੇ ਅੱਖਰ, ਹਾਂ ਅੱਖਰ ਹਨ, ਪਰ ਇਹਨਾਂ ਅੱਖਰਾਂ ਦੇ ਵਿੱਚ ਅੱਖਰਾਂ ਦੇ ਉਚਾਰਨ ਕਰਨ ਵਾਲੇ ਦਾ ਆਪਾ ਪਿਆ ਹੋਇਆ ਹੈ, ਰੂਹ ਪਈ ਹੈ। ਚਲੋ ਅੱਜ।